ਮਿੰਟੂ ਜੀ, ਗੱਲਬਾਤ ਪਹਿਲਾਂ ਤੇ ਆਪਾਂ Sri Akal Takht Sahib ਤੋਂ ਸ਼ੁਰੂ ਕਰ ਲਈਏ। ਘੱਲੂਘਾਰਾ ਦਿਵਸ ਹੈ ਅੱਜ ਤੇ ਉੱਥੇ ਲੱਖਾਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਸ਼ਹੀਦਾਂ ਨੂੰ ਪ੍ਰਣਾਮ ਹੋ ਰਹੇ ਨੇ ਤੇ ਜਥੇਦਾਰ Giani Kuldeep Singh Gargaj ਜੀ ਉਹ ਵੀ ਹਾਜ਼ਰ ਨੇ ਤੇ ਬਾਬਾ ਧੁੰਮਾ ਜੀ ਵੀ ਹਾਜ਼ਰ ਨੇ। ਕਿਵੇਂ ਦਾ ਉੱਥੇ ਮਾਹੌਲ ਹੈ ਜੀ? ਸਮਾਗਮ ਦੇ ਵਿੱਚ ਕੀ ਚੱਲ ਰਿਹਾ, ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓ।
ਨਹੀਂ ਦੇਖੋ, ਸਮਾਗਮ ਤੇ ਸਮਾਪਤ ਹੋ ਜਾਂਦਾ ਇਸ ਵੇਲੇ।
ਜੀ।
ਜਿੱਦਾਂ 8 ਵਜੇ ਮਤਲਬ ਕਿ ਅਰਦਾਸ ਹੁੰਦੀ ਹੈ, ਉਸ ਉਪਰੰਤ ਸੰਦੇਸ਼ ਤੇ ਉਸ ਤੋਂ ਬਾਅਦ ਸਮਾਪਤੀ ਹੁੰਦੀ ਹੈ ਜੀ।
ਜੀ। ਹੂੰ।
ਇਸ ਵੇਲੇ ਤੱਕ ਸਮਾਗਮ ਨਹੀਂ ਚੱਲਦੇ।
ਹਾਂਜੀ ਹਾਂਜੀ, ਉਹ ਤਾਂ ਸਵੇਰ ਵੇਲੇ ਜਿਹੜਾ ਹੋ ਜਾਂਦੀ ਸਮਾਪਤ।
ਹਾਂਜੀ, ਸਵੇਰ ਵੇਲੇ ਹੀ ਸਮਾਪਤੀ ਹੋ ਜਾਂਦੀ ਉਹਨਾਂ ਸਮਾਗਮਾਂ ਦੀ। ਬਸ ਇਹ ਆ ਕਿ ਮੇਰੇ ਖਿਆਲ ਦੇ ਨਾਲ ਜੋ ਆਪਾਂ ਚੀਜ਼ ਕਿਆਫੀ ਸੀਗੀ ਕਿ ਕਿਤੇ ਨਾ ਕਿਤੇ ਵਿਚਾਲੜਾ ਰਸਤਾ ਨਿਕਲੇਗਾ, ਤਾਂ ਤੁਸੀਂ ਦੇਖ ਲਓ ਬਾਬਾ ਧੁੰਮਾ ਜੀ ਵੀ ਕਹਿੰਦੇ ਆ, ਧਾਮੀ ਸਾਹਿਬ ਦੀ ਉਹ ਸਿਫਤ ਕਰ ਗਏ ਨੇ ਆਪਣੇ ਬਿਆਨ ਦੇ ਵਿੱਚ।
ਹੂੰ।
ਸਿਮਰਨਜੀਤ ਸਿੰਘ ਮਾਨ ਵੀ ਉੱਥੇ ਪਹੁੰਚ ਗਏ, ਮੰਡ ਸਾਹਿਬ ਨੂੰ ਉਹਨਾਂ ਨੇ ਰੋਕ ਲਿਆ।
ਜੀ।
ਠੀਕ ਹੈ ਜੀ, ਸੰਦੇਸ਼ ਤਾਂ ਫਿਰ ਤੁਹਾਨੂੰ ਪਤਾ ਹੀ ਆ, ਜਿਵੇਂ ਵਿਚਾਲੜਾ ਰਸਤਾ ਸੀ ਉਹ ਨਿਕਲ ਗਿਆ।
ਹੂੰ।
ਪਰ ਕੁੱਲ ਮਿਲਾ ਕੇ ਜੋ ਤੌਖਲਾ ਸੀਗਾ, ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਇਸ ਗੱਲ ਦਾ ਧੁੜਕੂ ਸੀ ਕਿ ਕੋਈ ਟਕਰਾਅ ਨਾ ਪੈਦਾ ਹੋਵੇ।
ਹੂੰ, ਬਿਲਕੁਲ, ਉਸ ਚੀਜ਼ ਦਾ ਡਰ ਬਹੁਤ ਸੀ, ਬਿਲਕੁਲ।
ਠੀਕ ਹੈ ਨਾ ਜੀ, ਉਹ ਮਤਲਬ ਕਿ ਬਾਕੀ ਸਾਰੀਆਂ ਚੀਜ਼ਾਂ ਰਵਾਇਤੀ ਹੁੰਦੀਆਂ ਨੇ ਵੀ ਹਰ ਇੱਕ ਸਾਲ ਇੱਦਾਂ ਵੇਖਣ ਨੂੰ ਮਿਲਦਾ ਹੈ, ਪਰੰਤੂ ਇਹੀ ਸੀਗਾ ਕਿ ਕੋਈ ਟਕਰਾਓ ਉੱਥੇ ਪੈਦਾ ਨਾ ਹੋ ਜਾਵੇ।
ਹੂੰ। ਹੂੰ।
ਠੀਕ ਹੈ ਨਾ ਜੀ, ਇੱਕ ਤਾਂ ਮਾਹੌਲ ਇਸ ਤਰ੍ਹਾਂ ਦਾ ਹੁੰਦਾ, ਸਿੱਖ ਕੌਮ ਜਿਹੜੀ ਹੈ ਉਹ ਇਸ ਹਫਤੇ ਨੂੰ ਇੱਕ ਕਹਿ ਲਓ ਕਿ ਕਾਲਜਾ ਵਿੰਨਣ ਵਾਲਾ, ਛਲਣੀ ਕਰਨ ਵਾਲਾ ਹਫਤਾ ਗਿਣਦੀ ਆ।
ਜੀ। ਹੂੰ।
ਤਾਂ ਉਸ ਹਫਤੇ ਦੇ ਦੌਰਾਨ, ਸਮਾਗਮਾਂ ਦੇ ਦੌਰਾਨ ਜੇ ਆਪਸ ਦੇ ਵਿੱਚ ਹੀ ਲੜ ਭਿੜ ਪਵੇ, ਚਾਹੇ ਕੋਈ ਵੀ ਆ, ਤਾਂ ਫਿਰ ਬੜਾ ਔਖਾ ਹੋ ਜਾਂਦਾ ਹੈ।
ਹੂੰ। ਜੀ।
ਠੀਕ ਹੈ ਨਾ ਜੀ, ਤਮਾਸ਼ਾ ਵੱਖਰਾ ਹੁੰਦਾ।
ਬਿਲਕੁਲ।
ਆਪਸ 'ਚ ਲੜੋਗੇ ਦੋ ਭਰਾ ਤਾਂ ਤਮਾਸ਼ਾ ਤੀਜੇ ਦਾ ਹੁੰਦਾ ਨਾ, ਜਿਹੜਾ ਤੁਹਾਨੂੰ ਵੇਖ ਕੇ ਰਾਜ਼ੀ ਨਹੀਂ ਹੁੰਦਾ।
ਹੂੰ। ਬਿਲਕੁਲ ਬਿਲਕੁਲ। ਹੂੰ।
ਸੋ ਇਸ ਵਾਸਤੇ ਮੈਂ ਕਹਿੰਦਾ ਕਿ ਅੱਜ ਦੀ ਵੱਡੀ ਖਬਰ ਇਹੋ ਕਹਿ ਸਕਦੇ ਹਾਂ, ਠੀਕ ਹੈ ਨਾ, ਸੁਖਦ ਖਬਰ ਇਹ ਕਹਿ ਸਕਦੇ ਹਾਂ ਕਿ ਟਕਰਾਓ ਵਾਲੀ ਸਥਿਤੀ ਜਿਹੜੀ ਕਿ ਇੱਕ ਦੋ ਦਿਨ ਤੋਂ ਆਪਾਂ ਕਹਿ ਲਈਏ ਕਿ ਇਮਕਾਨ ਰੱਖਦੀ ਸੀ ਕਿ ਸ਼ਾਇਦ ਹੋ ਸਕਦਾ, ਵੈਸਾ ਨਹੀਂ ਵਾਪਰਿਆ, ਸੁਖਦ ਹੈ ਜੀ।
ਜੀ। ਬਿਲਕੁਲ। ਹੂੰ। ਜੀ। ਜੀ ਜੀ, ਚਲੋ ਖੈਰ, ਬਹੁਤ ਸੋਹਣੀ ਗੱਲ ਹੈ, ਬਹੁਤ ਚੰਗੀ ਗੱਲ ਵੀ ਹੈ ਸਾਰਿਆਂ ਵਾਸਤੇ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਇੱਕ ਮਿੱਤਰ ਇੱਥੇ ਕਹਿ ਰਹੇ ਨੇ ਕਿ ਸੰਦੇਸ਼ ਨਹੀਂ ਦੇਣ ਦਿੱਤਾ ਗਿਆ ਜਥੇਦਾਰ ਸਾਹਿਬ ਨੂੰ, ਜੱਟ ਔਨ ਫਾਇਰ ਜੀ ਕਹਿ ਰਹੇ ਨੇ।
ਮੇਰੇ ਖਿਆਲ ਦੇ ਨਾਲ ਇੱਕ ਅਖਬਾਰ ਨੇ ਇਹ ਕਵਰ ਕੀਤਾ ਕਿ ਸ਼ਾਇਦ ਜਦੋਂ ਅਰਦਾਸ ਹੋ ਰਹੀ ਸੀ ਉਦੋਂ ਸੰਦੇਸ਼ ਦਿੱਤਾ ਗਿਆ।
ਜੀ, ਚਲੋ।
ਇਹ ਚੀਜ਼ ਹੈ, ਉਹ ਇਸੇ ਕਰਕੇ ਅਸੀਂ ਵੀ ਸਪਸ਼ਟ ਨਹੀਂ ਹਾਂ ਤੇ ਕੀ ਹੋਇਆ ਮੈਨੂੰ ਨਹੀਂ ਪਤਾ, ਪਰ ਉਹ ਵਿਚਾਲੜਾ ਰਸਤਾ ਨਿਕਲ ਆਇਆ ਕਿਉਂਕਿ ਧੁੰਮਾ ਸਾਹਿਬ ਦੀ ਸਟੇਟਮੈਂਟ ਹੁਣ ਆ ਗਈ ਹੈ।
ਹੂੰ ਹੂੰ। ਹਾਂ, ਜੀ ਜੀ ਜੀ, ਬਿਲਕੁਲ। ਚਲੋ ਖੈਰ, ਜਿਵੇਂ ਤੁਸੀਂ ਕਿਹਾ ਕਿ ਸੁਖਦ ਖਬਰ ਇਹੋ ਆ, ਬਾਕੀ ਬਈ ਇਹ ਮਾਹੌਲ, ਇਹ ਦਿਨ ਇਹੋ ਜਿਹੇ ਹੁੰਦੇ ਨੇ।
ਪਰ ਉਹ ਜਿਹੜੀ ਮੀਟਿੰਗ ਸੀ ਬਾਬਾ ਧੁੰਮਾ ਤੇ ਧਾਮੀ ਸਾਹਿਬ ਦੇ ਦਰਮਿਆਨ ਹੋਈ, ਮੈਨੂੰ ਲੱਗਦਾ ਕਿ ਉਹ ਸਭ ਕੁਝ ਠੀਕ ਹੋ ਗਿਆ, ਤੈਅ ਹੋ ਗਿਆ ਸੀ।
ਹੂੰ। ਜੀ, ਚਲੋ।